ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਪਰ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨ ਜਿਹੜੇ ਨੇ ਅਰਥੀ ਫੂਕ ਰੋਸ ਮੁਜ਼ਾਹਰਾ ਕਰਦੇ ਨਜ਼ਰ ਆ ਰਹੇ ਨੇ। ਬਨੂੜ ਦੇ ਵਿੱਚ ਅਸੀਂ ਮੌਜੂਦ ਹਾਂ, ਤਸਵੀਰਾਂ ਵਿਖਾ ਦਿੰਦੇ ਹਾਂ ਬਨੂੜ ਦੇ ਵਿੱਚ ਜਿਸ ਢੰਗ ਦੇ ਨਾਲ ਕਿਸਾਨ ਇਕੱਠੇ ਹੋਏ ਨੇ, ਅਰਥੀ ਫੂਕ ਰੋਸ ਮੁਜ਼ਾਹਰਾ ਇੱਥੇ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਹਰਿਆਣਾ ਦੇ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਦਾ ਪੁਤਲਾ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਲਾਇਆ ਹੋਇਆ ਹੈ। ਸਭ ਤੋਂ ਉੱਪਰ ਪ੍ਰਧਾਨ ਮੰਤਰੀ ਮੋਦੀ ਦੀ ਫੋਟੋ ਲਾਈ ਹੈ, ਉਸ ਤੋਂ ਬਾਅਦ ਅਮਿਤ ਸ਼ਾਹ ਦੀ ਫੋਟੋ ਲਾਈ ਹੋਈ ਹੈ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਸਾਨੀ ਸੰਘਰਸ਼ ਨੂੰ ਲੈ ਕੇ ਜਿਸ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਐਸਕੇਐਮ ਦੀ ਕਾਲ ਸੀ ਕਿ ਅੱਜ ਦੇਸ਼ ਭਰ ਦੇ ਵਿੱਚ ਕਿਸਾਨ ਜਿਹੜੇ ਨੇ ਅਰਥੀ ਫੂਕ ਰੋਸ ਮੁਜ਼ਾਹਰਾ ਕਰਨਗੇ। ਰੋਸ ਮੁਜ਼ਾਹਰਾ ਇਸ ਲਈ ਵੀ ਕੀਤਾ ਜਾ ਰਿਹਾ ਹੈ ਕਿਉਂਕਿ ਹਰਿਆਣਾ ਦੇ ਵਿੱਚ ਜਿਹੜੇ ਬਾਰਡਰਾਂ ਦੇ ਉੱਪਰ ਕਿਸਾਨ ਡਟੇ ਹੋਏ ਨੇ, ਉਹਨਾਂ ਦੇ ਉੱਪਰ ਜਿਸ ਢੰਗ ਦੇ ਨਾਲ ਤਸ਼ੱਦਦ ਢਾਈ ਗਈ ਹੈ, ਉਸ ਦਾ ਵੀ ਇੱਥੇ ਵੱਡੇ ਪੱਧਰ ਤੇ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ। ਆਪਣੇ ਢੰਗ ਦੇ ਨਾਲ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣਾ ਵਿਰੋਧ ਜਤਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਿਹਾ। ਹਾਂਜੀ, ਕੀ ਕਹਿਣਾ ਚਾਹੋਗੇ? ਅਰਥੀ ਫੂਕ ਰੋਸ ਮੁਜ਼ਾਹਰਾ ਕਰ ਰਹੇ ਹੋ ਅੱਜ ਤੁਸੀਂ ਇੱਥੇ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਇਹ ਜਿਹੜੇ ਸਾਡੇ ਤੇ ਅਤਿਆਚਾਰ ਹੋ ਰਹੇ ਨੇ ਜੀ ਬਾਰਡਰਾਂ ਤੇ, ਇਸ ਕਰਕੇ ਅੱਜ ਕਾਲਾ ਦਿਵਸ ਮਨਾ ਰਹੇ ਹਾਂ ਜੀ।
ਜੀ।
ਇਹਨਾਂ ਦੀ ਪੁਤਲੇ ਫੂਕ ਰਹੇ ਹਾਂ ਜੀ ਸੈਂਟਰ ਸਰਕਾਰ ਦੇ ਜੀ।
ਜੀ, ਬਲੈਕ ਡੇ ਤੁਸੀਂ ਮਨਾ ਰਹੇ ਹੋ, ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ ਇੱਥੇ। ਦੂਜੇ ਪਾਸੇ ਬਾਰਡਰਾਂ ਦੇ ਉੱਪਰ ਜਿਹੜੇ ਕਿਸਾਨ ਵੀ ਡਟੇ ਹੋਏ ਨੇ, ਉਹ ਕਹਿੰਦੇ ਸਾਡੀ ਹਮਾਇਤ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਬਾਰਡਰਾਂ ਦੇ ਉੱਪਰ ਸਾਡੇ ਨਾਲ ਡਟਣ, ਕਿਉਂਕਿ ਤਸ਼ੱਦਦ ਜਿਹੜੀ ਹੈ ਉਹ ਕਹਿੰਦੇ ਸਾਡੇ ਉੱਪਰ ਬਾਰਡਰਾਂ ਦੇ ਉੱਪਰ ਹੋ ਰਹੀ ਹੈ। ਪੁਲਿਸ ਜਿਹੜੀ ਹੈ ਲਗਾਤਾਰ ਇੱਥੇ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਤਾਂ ਕਿਆ ਉੱਥੇ ਜਾਣ ਦੀ ਵੀ ਤਿਆਰੀ ਹੈਗੀ ਹੈ?
ਹਾਂਜੀ, ਸਾਡੀ ਸਭ ਦੀ ਤਿਆਰੀ ਸੀ, ਸਾਰੇ ਤਿਆਰ ਹੀ ਜਾਣ ਵਾਸਤੇ। ਅਸੀਂ ਅਲੱਗ-ਅਲੱਗ ਨਹੀਂ ਹੈ ਜੀ, ਸਾਰੇ ਇਕੱਠੇ ਇੱਕ ਥਾਂ ਇਕੱਠੇ ਹੈਗੇ।
ਹਾਂ ਹਾਂ,
ਅਸੀਂ ਪੰਜਾਬ ਘੇਰਿਆ ਹੋਇਆ, ਉਹਨਾਂ ਨੇ ਉੱਥੇ ਬਾਰਡਰ ਘੇਰੇ ਹੋਏ ਨੇ। ਜਿੱਦਣ ਕਾਲ ਆ ਗਈ ਅਸੀਂ ਸਾਰੇ ਜਾਣ ਵਾਸਤੇ ਤਿਆਰ ਹਾਂ ਜੀ।
ਬਿਲਕੁਲ। ਸਰਕਾਰ ਦੀ ਪਾਲਿਸੀ ਨੂੰ ਕਿੱਦਾਂ ਦੇਖਦੇ ਹੋ? ਸਰਕਾਰ ਦੀ ਪਾਲਿਸੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ, ਚਾਹੇ ਹਰਿਆਣਾ ਸਰਕਾਰ ਦੀ ਪਾਲਿਸੀ ਹੋਏ ਚਾਹੇ ਸੈਂਟਰ ਦੀ ਹੋਏ? ਇੱਕ ਪਾਸੇ ਕਹਿੰਦੇ ਕਿ ਮੀਟਿੰਗਾਂ ਰਾਹੀਂ ਮਸਲੇ ਦਾ ਹੱਲ ਕਰ ਲਾਂਗੇ, ਦੂਜੇ ਪਾਸੇ ਕਿਸਾਨਾਂ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਨੇ।
ਮੀਟਿੰਗਾਂ ਰਾਹੀਂ ਕੋਈ ਮਸਲਾ ਹੱਲ ਨਹੀਂ ਹੋ ਰਿਹਾ। 5 ਮੀਟਿੰਗਾਂ ਹੋ ਚੁੱਕੀਆਂ ਜੀ, ਇਹਦੇ ਵਿੱਚ ਤਾਂ ਕੋਈ ਹੱਲ ਨਿਕਲਿਆ ਨਹੀਂ। ਅੱਗੇ ਕੀ ਹੱਲ ਨਿਕਲਣ ਦੀ ਉਮੀਦ, ਸਾਨੂੰ ਕੋਈ ਉਮੀਦ ਨਹੀਂ ਹੈ ਜੀ, ਇਹਦੀ ਕੋਈ ਹੱਲ ਨਹੀਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਜਿਹੜੀ ਆ ਹਰਿਆਣਾ ਸਰਕਾਰ ਵੱਲੋਂ ਗੋਲੀਆਂ ਚਲਾਈ ਗਈਆਂ, ਉਹਨਾਂ ਬਾਰਡਰ ਬਣਾ ਲਿਆ, ਉਹਦਾ ਪੰਜਾਬ ਕਾ ਹਰ ਇੰਡੀਆ ਕਾ ਬਾਰਡਰ ਹੋ ਗਿਆ। ਐ ਲੱਗਦਾ ਜਿਵੇਂ ਪਾਕਿਸਤਾਨ ਕਾ ਹਰ ਇੰਡੀਆ ਦਾ ਬਾਰਡਰ ਹੈ, ਇਸ ਤਰ੍ਹਾਂ ਗੋਲੀ ਚੱਲ ਰਹੀ ਹੈ। ਉੱਥੇ ਗੋਲਾਬਾਰੀ ਆਪਾਂ ਦੇਖ ਹੀ ਰਹੇ ਹਾਂ, ਆਪਣੇ ਇੰਨੇ ਕਿਸਾਨ ਫੱਟੜ ਹੋ ਗਏ। ਖਨੌਰੀ ਬਾਰਡਰ 'ਪਾ ਇੱਕ ਕਿਸਾਨ ਸ਼ਹੀਦ ਵੀ ਹੋਇਆ ਗੋਲੀ ਲੱਗਣੇ ਕਾਰਨ। ਤੇ ਕਿਆ ਹਰਿਆਣਾ ਸਰਕਾਰ ਨੂੰ ਇੰਨਾ ਅਧਿਕਾਰ ਹੈ ਵੀ ਜਿਹੜੇ ਸ਼ਾਂਤੀਪੂਰਵਕ ਢੰਗ ਨਾਲ ਕਿਸਾਨ ਸੰਘਰਸ਼ ਕਰ ਰਹੇ ਉਹਨਾਂ 'ਪਾ ਗੋਲੀ ਚਲਾ ਸਕੇ? ਹੁਣ ਕੋਰਟ ਕਿੱਥੇ ਗਈ? ਆਮ ਲੋਕਾਂ ਵਾਸਤੇ ਕੋਰਟ ਹੈ, ਕੋਰਟ ਨੇ ਇਹਨੂੰ ਕਿਹਾ ਵੀ ਰਸਤੇ ਨਹੀਂ ਬੰਦ ਕਰਨੇ। ਸਰਕਾਰਾਂ ਕੋ ਵਾਸਤੇ ਕੋਈ ਕੋਰਟ ਨਹੀਂ, ਆਮ ਲੋਕਾਂ ਵਾਸਤੇ ਕੋਰਟ ਹੋ ਜਾਂਦੀ ਹੈ। ਇਹਨਾਂ ਕੋਰਟ ਕੀ ਵੀ ਨਹੀਂ ਮੰਨੀ, ਹੁਣ ਕੋਰਟ ਨੇ ਕਿਆ ਵਿਗਾੜ ਲਿਆ ਇਹਨਾਂ ਦਾ? ਜੋ ਕਾਨੂੰਨ ਆਮ ਬੰਦਿਆਂ ਵਾਸਤੇ, ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਗੋਲੀ ਚੱਲ ਰਹੀ ਹੈ, ਬੁਰੇ ਬੁਰੇ ਹਾਲ, ਮਾਰੇ ਭਾਈਆਂ ਕੀ ਅੱਖਾਂ ਫੁੱਟ ਗਈਆਂ, ਕਈਆਂ ਕੀ 200 ਦੇ ਉੱਪਰ ਫੱਟੜ ਹੋ ਗਏ ਤੇ ਕਈਆਂ ਕੀ ਲੱਤਾਂ ਟੁੱਟ ਗਈਆਂ। ਇਹ ਇਸਕੀ ਜ਼ਿੰਮੇਵਾਰ ਮੋਦੀ ਸਰਕਾਰ ਹੈ ਤੇ ਹਮੇ ਇਹਨੂੰ ਵੜਨ ਨਹੀਂ ਦੇਣਗੇ ਘਰਾਂ ਮਾ। ਜਦ ਮਾਤੇ ਵੋਟਾਂ ਮੰਗਣ ਆਵੇਂਗੇ ਨਾ, ਉਹਦੇ ਦੱਸੇਂਗੇ ਡੰਡੇ ਗੱਲ ਇਹਨਾਂ ਨੂੰ ਵੀ ਥਮੇ ਮਾਰੇ ਭਾਈਆਂ ਗਲੇ ਉਹ ਕੰਮ ਕਰਿਆ ਤਾਂ ਪਾਥੀਆਂ ਮਾਰੇਂਗੇ ਇਹਨਾਂ ਕੇ, ਡਲੇ ਮਾਰੇਂਗੇ। ਵੜ ਕੇ ਰਹਾ ਮੈਨੇ ਮਾਰੇ ਉਰੇ ਵੋਟਾਂ ਮਾ ਪਿੰਡਾਂ ਵਾਸਤੇ।
ਜਾਂ ਕਿ ਚੋਣਾਂ ਦੇ ਵਿੱਚ ਤੁਸੀਂ BJP ਦਾ ਵਿਰੋਧ ਕਰੋਗੇ?
ਹਾਂ, ਕਰੇਂਗੇ ਜੀ, ਕਰੇਂਗੇ।
ਡਟ ਕੇ ਕਰਾਂਗੇ, ਡਟ ਕੇ ਕਰਾਂਗੇ, ਡਟ ਕੇ।
ਬਿਲਕੁਲ ਜਿਹੋ ਜਿਹੀ ਹਰਕਤਾਂ ਮੋਦੀ ਸਰਕਾਰ ਕਰ ਰਹੀ ਹੈ, ਇਹ ਮਤਲਬ ਇੱਕ ਦੁਸ਼ਮਣ ਦੇ ਬਾਰਡਰ ਤੇ ਨਹੀਂ ਹੁੰਦੇ। ਆਂਸੂ ਗੈਸ ਛੱਡਣੇ, 7.62 mm ਦੀ ਗੋਲੀਆਂ ਮਾਰੀਆਂ, ਜਿਹੜਾ ਲੜਕਾ ਮਰਿਆ ਸਾਡਾ, ਉਹ ਮਤਲਬ ਇੰਨੀ ਘਿਨਾਉਣੀ ਹਰਕਤ ਹੈ ਕਿ ਇਹ ਮਤਲਬ ਬਰਦਾਸ਼ਤ ਕਰਨੇ ਵਾਲੀ ਨਹੀਂ ਹੈ। ਕੋਈ ਤੁਹਾਡਾ ਰਿਸ਼ਤੇਦਾਰ ਆ, ਅਸੀਂ ਸਾਰੇ ਭਾਈ ਹਾਂ, ਤੁਸੀਂ ਭਾਈ ਸਾਡੇ ਮੀਡੀਆ, ਪਰ ਮੀਡੀਆ ਵਾਲੇ ਐਲਾਨ ਕਿ ਇਹੋ ਜਿਹੀ ਹਰਕਤਾਂ ਕਰ ਰਹੇ, ਉਹਨਾਂ ਪਰ FIR ਦਰਜ ਹੋਣੀ ਚਾਹੀਦੀ ਹੈ।
ਬਿਲਕੁਲ FIR ਦਰਜ ਹੋਣੀ ਚਾਹੀਦੀ ਹੈ, ਲਗਾਤਾਰ ਆ ਮੰਗ ਹੋ ਰਹੀ ਹੈ। ਲੇਕਿਨ ਦੂਜੇ ਪਾਸੇ ਕੱਲ ਇਹ ਵੀ ਤਿਆਰੀ ਹੋਈ ਸੀ ਕਿ ਕਿਸਾਨਾਂ ਦੇ ਉੱਪਰ NSA ਲਾ ਦਿੰਦੇ ਆ, NSA ਵਰਗਾ ਸਖਤ ਕਾਨੂੰਨ ਲਾ ਕੇ ਗ੍ਰਿਫਤਾਰੀਆਂ ਕਰ ਲਾਂਗੇ ਔਰ ਕੋਈ ਪੁੱਛਣ ਵਾਲਾ ਨਹੀਂ ਹੋਏਗਾ। ਲੇਕਿਨ ਅੱਜ ਕਹਿੰਦੇ ਵੀ ਉਹ ਫੈਸਲਾ ਅਸੀਂ ਲਾਗੂ ਨਹੀਂ ਕਰ ਰਹੇ, ਉਸ ਨੂੰ ਵਾਪਸ ਲੈ ਰਹੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਪਾਲਿਸੀ ਨੂੰ?
ਇਹ ਇੱਕ ਡਰਾਉਣ ਦੀ ਨੀਤੀ ਹੈ ਜੀ। ਜਿਵੇਂ ਪਹਿਲਾਂ ਜਿਹੜਾ ਕੋਈ ਸਿਰ ਚੱਕੂਗਾ, ਆਵਾਜ਼ ਚੱਕੂਗਾ ਸਰਕਾਰ ਦੇ ਖਿਲਾਫ, ਜਿਵੇਂ ਪਹਿਲਾਂ ਉਹਨੇ ਪੰਜਾਬ ਸਰਕਾਰ ਵੀ ਕਰ ਰਹੀ ਹੈ, NSA ਲਾ ਰਹੀ ਹੈ। ਅਸੀਂ ਕੋਈ ਅੱਤਵਾਦੀ ਨਹੀਂ ਹੈਗੇ, ਕਿਸਾਨ ਹੈ। ਆਪਣੇ ਹੱਕਾਂ ਵਾਸਤੇ ਪ੍ਰੋਟੈਸਟ ਕਰਨਾ ਹਰੇਕ ਬੰਦੇ ਨੂੰ ਰਾਈਟ ਹੈ, ਇਹ ਸਾਡਾ ਲੋਕਤੰਤਰ ਕਹਿੰਦਾ ਹੈ। ਪਰ ਇਹ ਲੋਕਤੰਤਰ ਦਾ ਘਾਣ ਜੋ ਖਨੌਰੀ ਹੋਇਆ, ਜੋ ਸ਼ੰਭੂ ਤੇ ਹੋਇਆ, ਉਹ ਆਪਾਂ ਸ਼ਰੇਆਮ ਦੇਖ ਰਹੇ ਹਾਂ ਕਿ ਪੰਜਾਬ 'ਚ ਦੇ ਬਾਰਡਰ 'ਚ ਆ ਕੇ ਹਰਿਆਣਾ ਪੁਲਿਸ ਸਾਡੇ ਕਿਸਾਨਾਂ ਤੇ ਹਮਲੇ ਕਰ ਰਹੀ ਹੈ। ਸਿਵਲ ਵਰਦੀ 'ਚ ਬੰਦੇ ਗੋਲੀਆਂ ਚਲਾ ਰਹੇ ਹੈ। ਕੀ ਅਸੀਂ ਉਹਨਾਂ ਨੂੰ RSS ਦੇ ਬੰਦੇ ਕਹਿ ਸਕਦੇ ਹਾਂ? ਉਹ ਬੰਦਾ ਸਿਵਲ ਵਰਦੀ 'ਚ ਗੋਲੀਆਂ ਚਲਾ ਰਿਹਾ, ਬਕਾਇਦਾ ਵੀਡੀਓ ਪਈਆਂ ਨੇ। ਇਹ ਲੋਕਤੰਤਰ ਦਾ ਘਾਣ ਹੈ।
ਹਾਂਜੀ, ਬਿਲਕੁਲ
ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆਪਾਂ ਭਾਰਤ ਨੂੰ ਕਹਿੰਦੇ ਆ, ਪਰ ਲੋਕਤੰਤਰ ਕਿੱਥੇ ਗਿਆ?
ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਕਾਲਾ ਦਿਵਸ ਇਹ ਅਸੀਂ ਪੂਰੇ ਪੁਤਲੇ ਫੂਕ ਕੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਜਿਵੇਂ ਸਾਡੇ ਕਿਸਾਨ ਵੀਰਾਂ ਤੇ ਤਸ਼ੱਦਦ ਹੋਇਆ, ਉਸ ਦੇ ਅਗੇਂਸਟ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਜੀ ਬਿਲਕੁਲ, ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ। ਇੱਥੇ ਪ੍ਰੋਟੈਸਟ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਰੋਸ਼ ਹੈ ਇੱਥੇ, ਰੋਸ਼ ਹੈ, ਦੂਜੇ ਪਾਸੇ ਕਿਤੇ ਨਾ ਕਿਤੇ ਦੁੱਖ ਵੀ ਹੈ, ਜਿਹੜਾ 22 ਸਾਲ ਦਾ ਨੌਜਵਾਨ ਜਿਹੜਾ ਉਹ ਖਨੌਰੀ ਬਾਰਡਰ ਦੇ ਉੱਪਰ ਸ਼ਹੀਦ ਹੋ ਗਿਆ। ਔਰ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ, ਰੋਸ਼ ਦੀਆਂ ਤਸਵੀਰਾਂ ਨੇ। ਦੇਸ਼ ਦੇ ਵਿੱਚੋਂ ਅੱਜ ਇਸ ਢੰਗ ਦੀਆਂ ਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ, ਕਿਉਂਕਿ SKM ਜਿਹੜੀ ਹੈ ਕਾਲ ਦਿੰਦੀ ਹੋਈ ਨਜ਼ਰ ਆਈ ਕਿ ਸਿੱਧੇ ਤੌਰ ਤੇ ਅੱਜ ਪੂਰੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰੀਏ, ਅਮਿਤ ਸ਼ਾਹ ਦੀ ਗੱਲ ਕਰੀਏ, ਮਨੋਹਰ ਲਾਲ ਖੱਟਰ ਦੀ ਗੱਲ ਕਰੀਏ, ਇਹਨਾਂ ਦੇ ਪੁਤਲੇ ਫੂਕੇ ਜਾਣਗੇ ਔਰ ਅੱਜ ਉਹੀ ਸਿਲਸਿਲਾ ਜਿਹੜਾ ਉਹ ਇੱਥੇ ਵੇਖਣ ਨੂੰ ਮਿਲ ਰਿਹਾ। ਲਓ ਜੀ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਆ ਜਿਹੜਾ ਪੁਤਲਾ ਬਣਾਇਆ ਹੋਇਆ ਸੀ ਤਿੰਨ ਲੀਡਰਾਂ ਦਾ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰੀਏ, ਅਮਿਤ ਸ਼ਾਹ ਦੀ ਗੱਲ ਕਰੀਏ, ਮਨੋਹਰ ਲਾਲ ਖੱਟਰ ਦੀ ਗੱਲ ਕਰੀਏ, ਇਹਨਾਂ ਦੀਆਂ ਤਸਵੀਰਾਂ ਲਾਈਆਂ ਸੀ ਤੇ ਹੁਣ ਉਸ ਪੁਤਲੇ ਨੂੰ ਸਾੜਿਆ ਜਾ ਰਿਹਾ। ਤਸਵੀਰਾਂ ਵਿਖਾ ਦਿੰਦੇ ਹਾਂ ਜਿਸ ਢੰਗ ਦੇ ਨਾਲ ਉਹ ਪੁਤਲਾ ਜਿਹੜਾ ਉਹ ਸਾੜ ਕੇ ਆਪਣਾ ਰੋਸ ਜਿਹੜਾ ਉਹ ਕਿਸਾਨ ਜਤਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਦੇਸ਼ ਭਰ ਦੇ ਵਿੱਚ ਇਸੇ ਤਰ੍ਹਾਂ ਦੀ ਤਸਵੀਰਾਂ ਨੇ, ਕਿਉਂਕਿ ਅਰਥੀ ਫੂਕ ਰੋਸ ਮੁਜ਼ਾਹਰਾ ਕਿਹਾ ਗਿਆ ਸੀ ਔਰ ਉਹੀ ਰੋਸ ਮੁਜ਼ਾਹਰਾ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ। ਤੁਸੀਂ ਵੇਖ ਸਕਦੇ ਹੋ ਆ ਪੁਤਲੇ ਫੂਕ ਕੇ ਆਪਣਾ ਵਿਰੋਧ ਜਤਾਉਂਦੇ ਨਜ਼ਰ ਆ ਰਹੇ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਜਿਹੜੀਆਂ ਤਸ਼ੱਦਦਾਂ ਹਰਿਆਣਾ ਬਾਰਡਰਾਂ ਦੇ ਉੱਪਰ ਕਿਸਾਨਾਂ ਦੇ ਉੱਪਰ ਢਾਈਆਂ ਗਈਆਂ ਨੇ, ਉਹ ਤਸ਼ੱਦਦਾਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਕਿਸਾਨਾਂ ਦੇ ਹੌਸਲਿਆਂ ਨੂੰ ਪਸਤ ਕਰਦੀਆਂ ਨਜ਼ਰ ਨਹੀਂ ਬਲਕਿ ਹੋਰ ਮਜ਼ਬੂਤ ਕਰਦੀਆਂ ਨਜ਼ਰ ਆਉਣਗੀਆਂ। ਜਿਸ ਦੀਆਂ ਸਿੱਧੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਕਿ ਹੁਣ ਥਾਂ ਥਾਂ ਦੇ ਉੱਪਰ ਕਿਸਾਨ ਜਿਹੜੇ ਨੇ ਉਹ ਲਾਮਬੰਦ ਹੋਣੇ ਸ਼ੁਰੂ ਹੋ ਗਏ। ਇਕੱਲੇ ਹਰਿਆਣਾ ਬਾਰਡਰਾਂ ਤੇ ਨਹੀਂ ਬਲਕਿ ਪੰਜਾਬ ਦੇ ਵਿੱਚ ਹਰ ਥਾਂ ਦੇ ਉੱਪਰ ਕਿਸਾਨ ਜਿਹੜੇ ਨੇ ਅੱਜ ਇਸੇ ਢੰਗ ਦੇ ਨਾਲ ਇਕੱਠੇ ਹੋਏ ਨੇ ਔਰ ਆਹ ਅਰਥੀ ਫੂਕ ਰੋਸ ਮੁਜ਼ਾਹਰਾ ਕਰਦੇ ਨਜ਼ਰ ਆ ਰਹੇ ਨੇ। ਜੰਮ ਕੇ BJP ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਕਹਿੰਦੇ ਵੀ ਨਜ਼ਰ ਆਏ ਨੇ ਕਿ ਜੇਕਰ BJP ਦੇ ਆਗੂ ਜਿਹੜੇ ਨੇ ਚੋਣਾਂ ਵੇਲੇ ਇਹਨਾਂ ਤੋਂ ਵੋਟਾਂ ਮੰਗਣ ਆਣਗੇ ਤੇ ਵੋਟਾਂ ਨਹੀਂ ਦਿੱਤੀਆਂ ਜਾਣਗੀਆਂ, ਬਲਕਿ ਉਹਨਾਂ ਦਾ ਵਿਰੋਧ ਹੁੰਦਾ ਨਜ਼ਰ ਆਏਗਾ। ਪਹਿਲਾਂ ਵੀ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀ, ਉਸ ਦੇ ਵਿੱਚ ਵੀ ਆਹੀ ਤਸਵੀਰ ਵੇਖਣ ਨੂੰ ਮਿਲੀ ਸੀ ਕਿ ਜਦੋਂ BJP ਆਗੂ ਪਿੰਡਾਂ ਦੇ ਵਿੱਚ ਜਾਂਦੇ ਸੀ ਤੇ ਉੱਥੇ ਉਹਨਾਂ ਦਾ ਵਿਰੋਧ ਹੁੰਦਾ ਸੀ, ਤੇ ਹੁਣ ਇਸੇ ਢੰਗ ਦੀ ਤਸਵੀਰ ਜਿਹੜੀ ਆਉਣ ਵਾਲੇ ਸਮਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜਿਹੜੀਆਂ ਤਸਵੀਰਾਂ ਇਸ ਵਕਤ ਹਰਿਆਣਾ ਬਾਰਡਰਾਂ ਤੇ ਆਉਂਦੀਆਂ ਨੇ, ਜਿਸ ਢੰਗ ਦੇ ਨਾਲ ਕਿਸਾਨਾਂ ਦੇ ਉੱਪਰ ਉੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਉਸ ਦਾ ਵੱਡੇ ਪੱਧਰ ਤੇ ਵਿਰੋਧ ਹੁੰਦਾ। ਔਰ ਹੁਣ ਅਰਥੀ ਫੂਕ ਰੋਸ ਮੁਜ਼ਾਹਰਾ ਜਿਹੜਾ ਉਹ ਸ਼ੁਰੂ ਹੋ ਗਿਆ। ਅਲੱਗ-ਅਲੱਗ ਤਰ੍ਹਾਂ ਦੀ ਰਣਨੀਤੀਆਂ ਬਣਾ ਕੇ ਕਿਸਾਨਾਂ ਨਾਲ ਜੁੜੀਆਂ ਜਿਹੜੀ ਜਥੇਬੰਦੀਆਂ ਨੇ ਆਪਣਾ ਰੋਸ਼ ਦਾ ਪ੍ਰਗਟਾਵਾ ਕਰਦੀਆਂ ਨਜ਼ਰ ਆ ਰਹੀਆਂ ਨੇ। ਅੱਜ ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲੱਗਦੇ ਨਜ਼ਰ ਆ ਰਹੇ ਨੇ, BJP ਦੇ ਖਿਲਾਫ ਨਾਅਰੇ ਲੱਗਦੇ ਨਜ਼ਰ ਆ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿਉਂਕਿ ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆ ਸੰਘਰਸ਼ ਜਿਹੜਾ ਉਹ ਕੀ ਕੁਝ ਨਵੀਆਂ ਤਸਵੀਰਾਂ ਵਿਖਾਉਂਦਾ ਨਜ਼ਰ ਆਏਗਾ, ਕਿਉਂਕਿ ਇਸ ਵਕਤ ਤੁਹਾਨੂੰ ਇੱਕ ਤਸਵੀਰ ਜ਼ਰੂਰ ਵਿਖਾ ਰਿਹਾ ਕਿ ਕਿਸ ਢੰਗ ਦੇ ਨਾਲ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਢੰਗ ਦੇ ਨਾਲ ਪੁਤਲਾ ਫੂਕ ਕੇ ਲੋਕ ਜਿਹੜੇ ਨੇ ਆਪਣਾ ਰੋਸ਼ ਦਾ ਪ੍ਰਗਟਾਵਾ ਕਰਦੇ ਨਜ਼ਰ ਆ ਰਹੇ ਨੇ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਕਿਸਾਨਾਂ ਨਾਲ ਖੜੇ ਨੇ ਔਰ ਅੰਦੋਲਨ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਮਜ਼ਬੂਤ ਔਰ ਤਿੱਖੇ ਹੁੰਦੇ ਹੋਏ ਵੀ ਨਜ਼ਰ ਆਉਣਗੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera TV।